ਇਹਦੇ ਨਾਲ ਕਿਸੇ ਦਾ ਕੋਈ ਫਾਇਦਾ ਨਹੀਂ ਹੁੰਦਾ। ਅਸੀਂ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਨਾਲ ਇਹ ਐਸੀ ਅ, ਐਸੀ ਅਰਬਨ ਏਰੀਆਜ਼ ਪਹਿਲੇ ਵੀ ਬਹੁਤ ਕ੍ਰੀਏਟ ਕੀਤੇ ਨੇ। ਨਿਊ ਚੰਡੀਗੜ੍ਹ ਕ੍ਰੀਏਟ ਕੀਤਾ ਹੈ, ਮੋਹਾਲੀ ਕ੍ਰੀਏਟ ਕੀਤਾ ਹੈ, ਅਸੀਂ ਅ, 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 ਪੰਚਕੂਲਾ ਸਾਡੇ ਨਾਲ
ਨਮਸਕਾਰ, Punjab Live eighteen news ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਨਾ ਉਹਨਾਂ ਦੀ ਪੂਰੀ ਟੀਮ ਤੇ ਸਰਦਾਰ ਇਕਬਾਲ ਸਿੰਘ ਚੰਨੀ ਜੀ ਤੇ ਸਾਰੇ ਪ੍ਰੈਸ ਤੋਂ ਆਏ ਮੇਰੇ ਸਾਥੀਓ, ਮੇਰਾ ਨਾਮ ਕਰਨਲ ਜੈਵੰਤ ਸਿੰਘ ਹੈ। ਮੈਂ ਭਾਰਤੀ ਜਨਤਾ ਪਾਰਟੀ ਦਾ ਸਪੀ ਚੀਫ ਸਪੋਕਸਪਰਸਨ ਹਾਂ ਤੇ ਅੱਜ ਇਹ ਮੇਰਾ ਮੇਰੇ ਵਾਸਤੇ ਬਹੁਤ ਇੱਕ ਸੁਭਾਗੇ ਦੀ ਗੱਲ ਹੈ ਕਿ ਮੈਨੂੰ ਮੌਕਾ ਮਿਲਿਆ ਤੁਹਾਡੇ ਨਾਲ ਰੂਬਰੂ ਹੋਣ ਦੇ ਵਾਸਤੇ। ਤੁਹਾਨੂੰ ਇਸ ਟਾਈਮ ਦੇ ਉੱਤੇ ਤੰਗ ਕਰਨ ਦਾ ਇੱਕੋ ਮਕਸਦ ਸੀਗਾ ਕਿ ਅਸੀਂ ਇੱਕ ਬਹੁਤ ਇੱਕ ਅ, ਮੁਸ਼ਕਲ ਟਾਈਮ ਦੇ ਵਿੱਚੋਂ ਜਿਹੜਾ ਪੰਜਾਬ ਇਸ ਵੇਲੇ ਗੁਜ਼ਰ ਰਿਹਾ ਹੈ, ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰੀਏ ਤੇ ਅ, ਤੁਹਾਡੇ ਨਾਲ ਕੋਈ ਅ, ਗੱਲਬਾਤ ਜਿਹੜੀ ਹੈ ਉਹਨੂੰ ਸ਼ੇਅਰ ਕਰੀਏ। ਖਾਸ ਕਰ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਇਹ ਜਿਹੜੀ ਨਵੀਂ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਆਈ ਹੈ, ਕੁਝ ਦਿਨ ਪਹਿਲੇ ਸਾਡੀ ਗਵਰਨਮੈਂਟ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਪਾਲਿਸੀ ਨੂੰ ਅਪਲਾਈ ਕੀਤਾ ਹੈ ਤੇ ਬੜੇ ਜ਼ੋਰ ਸ਼ੋਰ ਦੇ ਨਾਲ ਕਿਹਾ ਹੈ ਕਿ ਬੜੀ ਇੱਕ ਬਹੁਤ ਵਧੀ ਚੜ੍ਹੀ ਹੈਗੀ ਹੈ, ਭਗਵੰਤ ਮਾਨ ਜੀ ਨੇ ਅ, ਕੀਤਾ ਹੈ। ਅ, ਤੁਹਾਨੂੰ ਸਾਰਿਆਂ ਨੂੰ ਇਸ ਪਾਲਿਸੀ ਦੇ ਬਾਰੇ ਪਤਾ ਹੋਏਗਾ, ਤੁਸੀਂ ਤੇ ਬਹੁਤ ਪੜ੍ਹੇ ਲਿਖੇ ਜਾਣ ਜਾਣਨ ਜਾਣਨ ਵਾਲੇ ਹੋ, ਪਰ ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਦੱਸ ਦਵਾਂ। ਇਹ ਐਦਾਂ ਕਹਿ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਕਿ ਇਹ ਵੋਲੰਟਰੀ ਲੋਕਾਂ ਕੋਲੋਂ ਲੈਂਡ ਲੈਣਗੇ, ਲੈਂਡ ਨੂੰ ਲੈ ਕੇ ਉਹਨੂੰ ਡਿਵੈਲਪ ਕਰਨਗੇ ਤੇ ਡਿਵੈਲਪ ਕਰਕੇ ਉਸ ਲੈਂਡ ਦੀ ਕੁਝ ਜਿਹੜੀ ਪਰਸੈਂਟੇਜ ਹੈ ਉਹ ਬੰਦੇ ਨੂੰ ਵਾਪਸ ਦੇ ਦੇਣਗੇ ਤੇ ਇਸ ਤਰੀਕੇ ਦੀ ਇਹ ਪਾਲਿਸੀ ਕਰ ਰਹੇ ਨੇ, ਜੋ ਕਿ ਅ, ਅ, ਤੇ ਅ, ਕਹਿ ਰਹੇ ਨੇ ਕਿ ਇਹਦੇ ਨਾਲ ਲੈਂਡ ਮਾਫੀਆ ਵੀ ਖਤਮ ਹੋ ਜਾਏਗਾ, ਸਮਾਲ ਮਾਰਜਨਲ ਫਾਰਮਰਸ ਨੂੰ ਫਰਕ ਪੈ ਜਾਏਗਾ। ਮੇਰਾ ਇੱਥੇ ਕੋਈ ਮਕਸਦ ਕਦੀ ਵੀ ਨਹੀਂ ਹੁੰਦਾ ਕਿ ਮੈਂ ਕਿਸੇ ਪਾਰਟੀ ਦੇ ਜਾਂ ਗਵਰਨਮੈਂਟ ਦੇ ਖਿਲਾਫ ਬੋਲਾਂ। ਮੈਂ ਤੇ ਕੁਝ ਫੈਕਟਸ ਲੈ ਕੇ ਆਇਆ, ਉਹ ਫੈਕਟਸ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਨੇ ਤੇ ਅ, ਬਾਕੀ ਤੁਹਾਡੇ ਉੱਤੇ ਡਿਪੈਂਡ ਕਰਦਾ ਹੈ, ਕੋਈ ਅਗਰ ਤੁਸੀਂ ਵੀ ਸਾਨੂੰ ਪੁਆਇੰਟ ਦੇਣ ਹੋਣਗੇ ਤੇ ਅਸੀਂ ਲਵਾਂਗੇ। ਸਭ ਤੋਂ ਪਹਿਲੇ ਇਹਦਾ ਇੱਕ ਲੀਗਲ ਐਸਪੈਕਟ ਹੈਗਾ। ਲੀਗਲ ਐਸਪੈਕਟ ਹੈਗਾ ਜੇ ਕਿ ਇੰਡੀਆ ਦੇ ਵਿੱਚ ਜਿਹੜੀ ਗਵਰਨਿੰਗ ਲੈਜਿਸਲੇਸ਼ਨ ਹੈਗੀ ਹੈ ਇਸ ਦੇ ਉੱਤੇ, ਲੈਂਡ ਦੇ ਉੱਤੇ ਤੇ ਲੈਂਡ ਦੀ ਐਕੁਜੀਸ਼ਨ ਦੇ ਉੱਤੇ, ਉਹ ਹੈਗੀ ਹੈ the Right to Fair Compensation and Transparency in Land Acquisition, Rehabilitation and Resettlement Act ਦੋ ਹਜ਼ਾਰ ਤੇਰਾਂ। ਬੜਾ ਲੰਬਾ ਹੈ। ਇਹਨੂੰ ਕਹਿੰਦੇ ਨੇ L A R R Act ਇਹਨੂੰ ਕਹਿੰਦੇ ਨੇ। ਇਹ ਗਵਰਨਮੈਂਟ, ਕਾਂਗਰਸ ਦੀ ਗਵਰਨਮੈਂਟ ਨੇ ਬਣਾਇਆ ਸੀਗਾ ਤੇ ਇਹਨੂੰ ਬਣਾਉਣ ਦੇ ਵਾਸਤੇ ਸਾਡੇ ਫਾਰਮ ਯੂਨੀਅਨਸ ਨੇ ਬਹੁਤ ਜ਼ਿਆਦਾ ਜਦੋਜਹਿਦ ਕੀਤਾ ਸੀਗਾ ਇਹਨੂੰ ਲਿਆਉਣ ਦੇ ਵਾਸਤੇ, ਫੇਰ ਕਿਧਰੇ ਇਹ ਐਕਟ ਆਇਆ ਸੀਗਾ। ਇਸ ਐਕਟ ਦੇ ਤਹਿਤ ਅਗਰ ਕੋਈ ਵੀ ਲੈਂਡ, ਪਹਿਲੀ ਗੱਲ ਤੇ ਲੈਂਡ ਨੂੰ ਐਕੁਜੀਸ਼ਨ ਜਿਹੜੀ ਹੈ ਉਹ ਸਿਰਫ ਗਵਰਨਮੈਂਟ ਕਰ ਸਕਦੀ ਹੈ for the sake of defence and infrastructure development। ਇਹ ਉਹ ਦੋ ਚੀਜ਼ਾਂ ਨੇ ਜਿਹਦੇ ਵਾਸਤੇ ਕਿ ਕੋਈ ਫੋਰਸੇਬਲ ਲੈਂਡ ਐਕੁਜੀਸ਼ਨ ਹੋ ਸਕਦੀ ਹੈ। ਬਾਕੀ ਜਿਹੜੀ ਲੈਂਡ ਐਕੁਜੀਸ਼ਨ ਹੈ, ਉਹਦੇ ਵਾਸਤੇ ਸਰਕਲ ਰੇਟ ਕੋਲੋਂ ਤਿੰਨ ਜਾਂ ਚਾਰ ਗੁਣਾ ਜ਼ਿਆਦਾ ਪੈਸੇ ਦਿੱਤੇ ਜਾਣਗੇ, ਕੈਸ਼ ਦੇ ਵਿੱਚ ਦਿੱਤੇ ਜਾਣਗੇ। ਸੋ ਇਹ ਦੋ ਜਿਹੜੇ ਮੁੱਦੇ ਨੇ, ਇਹ ਉਹਦੇ ਵਿੱਚ ਹੈਗੇ ਨੇ। ਤੇ ਜਦੋਂ ਦਾ ਇਹ ਐਕਟ ਲਾਗੂ ਹੋਇਆ ਹੈ, ਉਹਦੇ ਬਾਅਦ ਇਹ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਹੈ, ਇਹਨੂੰ ਰੱਦ ਕਰ ਦਿੱਤਾ ਗਿਆ ਹੈ। ਜੋ ਪਹਿਲੇ ਕਰਦੇ ਸੀਗੇ, ਉਹ ਨਹੀਂ ਹੋ ਸਕਦਾ। ਸੋ ਪੰਜਾਬ ਦੀ ਗਵਰਨਮੈਂਟ ਨੇ ਇਸ ਵੇਲੇ ਇਹਨੂੰ ਕਰਨ ਦੇ ਵਾਸਤੇ ਆਪਣਾ ਜਿਹੜਾ ਪੰਜਾਬ ਐਕਟ ਉੱਨੀ ਸੌ ਪਚਾਨਵੇਂ ਹੈ, ਉਹਨੂੰ ਉਹਨਾਂ ਨੇ ਯੂਜ਼ ਕੀਤਾ ਹੈ ਤੇ ਉਹ ਜਿਹੜਾ ਹੈ ਉਹ L A R R ਦੋ ਹਜ਼ਾਰ ਤੇਰਾਂ ਦੇ ਖਿਲਾਫ ਚੱਲਦਾ ਹੈ। ਕਿਉਂ ਕੀਤਾ ਹੈ ਇਹਨਾਂ ਨੇ ਇਦਾਂ? ਕਿਉਂ? ਕਿਉਂਕਿ ਇਸ ਗਵਰਨਮੈਂਟ ਦਾ ਕਰਜ਼ੇ ਦੇ ਥੱਲੇ ਡੁੱਬੀ ਹੋਈ ਇਹ ਗਵਰਨਮੈਂਟ ਹੈ। ਇਸ ਗਵਰਨਮੈਂਟ ਦੇ ਕੋਲ ਪੈਸੇ ਹੈ ਨਹੀਂ ਕੋਈ ਵੀ ਲੈਂਡ ਨੂੰ ਖਰੀਦਣ ਵਾਸਤੇ ਜਾਂ ਕੋਈ ਕਿਸੇ ਤਰੀਕੇ ਦੀ ਵੀ ਕੁਝ ਕਰਨ ਵਾਸਤੇ। ਤੇ ਅਗਰ ਇਹਨਾਂ ਦੇ ਹੱਥ 'ਚ ਲੈਂਡ ਆ ਜਾਏਗਾ ਤੇ ਉਸ ਲੈਂਡ ਦੇ ਸਿਰ ਦੇ ਉੱਤੇ ਉਹਨੂੰ ਮੌਰਟਗੇਜ ਕਰਕੇ ਵਰਲਡ ਬੈਂਕ ਵਗੈਰਾ ਕੋਲੋਂ ਪੈਸੇ ਲੈ ਸਕਦੇ ਨੇ। ਸੋ ਬੇਸਿਕਲੀ ਇਹਨਾਂ ਨੇ ਆਪਣੀ ਹਜ਼ਾਰ ਰੁਪਇਆ ਪਰ ਮੰਥ ਦੀ ਸਕੀਮ ਲਗਾਣੀ ਹੈ। ਫਿਰ ਇਹਨਾਂ ਨੇ ਹੋਰ ਦੋ ਤਿੰਨ ਸੋਚਿਆ ਹੈ ਕਿ ਅਸੀਂ ਫ੍ਰੀ ਮੈਡੀਕਲ ਏਡ ਦੇ ਦਈਏ, ਜਿਹਦੇ ਵਾਸਤੇ ਇਹਨਾਂ ਨੂੰ ਪੈਸੇ ਚਾਹੀਦੇ ਨੇ, ਤੇ ਇਹ ਉਹ ਉਹਦੇ ਵਾਸਤੇ ਇਹ ਪੈਸਾ ਇਕੱਠਾ ਕਰਨ ਦਾ ਇੱਕ ਤਰੀਕਾ ਹੈਗਾ। ਸੋ ਇਹ ਜਿਹੜੀ ਅਰਬਨਾਈਜੇਸ਼ਨ ਹੈ, ਇਹਦੇ ਬਾਰੇ ਦੇਖੋ, ਮੈਂ ਪੂਰੀ ਦੁਨੀਆ ਦੇਖੀ ਹੋਈ ਹੈ, ਫੌਜੀ ਆਦਮੀ ਆ, ਪੂਰੇ ਹਿੰਦੁਸਤਾਨ ਚ ਘੁੰਮਿਆ ਹੋਇਆ ਤੇ ਮੈਨੂੰ ਥੋੜੀ ਜਿਹੜੀ ਮੇਰੀ ਥਾਟ ਪ੍ਰੋਸੈਸ ਹੈ, ਉਹ ਅ, ਬੜੇ ਨੈਸ਼ਨਲ ਲੈਵਲ ਦੇ ਉੱਤੇ ਹੁੰਦੀ ਹੈ। ਬਾਰਾਂ ਸਾਲ ਮੈਂ ਦਿੱਲੀ 'ਚ ਰਿਹਾ ਵਾਂ। ਅਗਰ ਐਸੀ ਚੀਜ਼, ਕੋਈ ਵੀ ਐਸੀ ਅਰਬਨਾਈਜੇਸ਼ਨ ਹੁੰਦੀ ਹੈ, ਉਸ ਅਰਬਨਾਈਜੇਸ਼ਨ ਦੇ ਵਿੱਚ ਵਿਲੇਜੇਸ ਡੀਪੋਪੂਲੇਟ ਹੋ ਜਾਂਦੇ ਨੇ। ਹੁਣ ਇਹਨਾਂ ਦੀ ਪਹਿਲੀ ਜਿਹੜੀ ਇਹ ਇਹਨਾਂ ਨੇ ਪਹਿਲੇ ਸੋਚਿਆ ਚੌਵੀ ਹਜ਼ਾਰ ਏਕੜ ਇਹ ਲੈਣਗੇ ਲੁਧਿਆਣੇ ਦੇ ਵਿੱਚ, ਤੇ ਫਿਰ ਇਹ ਕਹਿੰਦੇ ਨੇ ਸਤਾਈ ਸਿਟੀਜ਼ ਹੋਰ ਦੇ ਵਿੱਚ ਇਹ ਅਰਬਨ ਕਲਸਟਰ ਬਣਾਉਣਗੇ। ਚੌਵੀ ਹਜ਼ਾਰ ਏਕੜ ਅਗਰ ਤੁਸੀਂ ਲੁਧਿਆਣੇ 'ਚ ਲੈ ਰਹੇ ਹੋ ਤੇ ਘੱਟ ਤੋਂ ਘੱਟ ਨਹੀਂ ਤੇ ਤੀਹ ਪੈਂਤੀ ਜਿਹੜੇ ਵਿਲੇਜੇਸ ਨੇ, ਉਹ ਡਿਸਪਲੇਸ ਹੋ ਜਾਣਗੇ। ਉਹਨਾਂ ਦੀ ਡੀਪੋਪੂਲੇਟਿਡ ਵਿਲੇਜੇਸ ਦੇ ਬੰਦਿਆਂ ਨੂੰ ਕਿੱਥੇ ਸੈਟਲ ਕਰਨਾ ਹੈ? ਉਹਨਾਂ ਨੂੰ ਤੁਸੀਂ ਫੜਾ ਦਿੰਦੇ ਹੋ ਹੱਥ ਦੇ ਵਿੱਚ ਸੋਲਾਂ ਸੌ ਗੱਜ ਜਿਹੜੀ ਹੈ ਰੈਜ਼ੀਡੈਂਸ਼ੀਅਲ ਤੇ ਤਿੰਨ ਸੌ ਗੱਜ ਕਮਰਸ਼ੀਅਲ। ਬੰਦੇ ਤੇ ਵਿਹਲੇ ਹੋ ਗਏ ਨਾ, ਉਹ ਕੀ ਕਰਨਗੇ ਉਸ ਲੈਂਡ ਨੂੰ, ਤਿੰਨ ਸੌ ਗੱਜ, ਸੋਲਾਂ ਸੌ ਗੱਜ ਰੈਜ਼ੀਡੈਂਸ਼ੀਅਲ ਨੂੰ? ਅਗਰ ਤੁਸੀਂ ਇਸ ਟਾਈਮ ਦੇ ਉੱਤੇ ਅ, ਗੁਰਗਾਉਂ 'ਚ ਦੇਖੋ ਤੇ ਗੁਰਗਾਉਂ ਤੇ ਕੋਈ ਫਰਟਾਈਲ ਲੈਂਡ ਨਹੀਂ ਸੀਗਾ, ਇਹ ਤੇ ਬਹੁਤ ਫਰਟਾਈਲ ਲੈਂਡ ਹੈ। ਉੱਥੇ ਵੀ ਜਿਹੜੇ ਲੋਕਾਂ ਨੇ ਲੈਂਡ ਜਿਹੜਾ ਡਿਵੈਲਪਰ ਨੂੰ ਦੇ ਦਿੱਤਾ, ਡਿਵੈਲਪਰ ਤੇ ਅਰਬਪਤੀ ਬਣ ਗਏ। ਜਿਹੜੇ ਲੋਕ ਨੇ, ਉਹ ਹੁਣ ਆਪਣਾ ਇੱਕ ਘਰ ਤੇ ਇੱਕ ਗੱਡੀ ਲੈ ਕੇ ਬੈਠੇ ਹੋਏ ਨੇ। ਇਹੋ ਹੀ ਹੁੰਦਾ ਹੈ ਜਦੋਂ ਤੁਸੀਂ ਇਸ ਤਰੀਕੇ ਨਾਲ ਲੈਂਡ ਲੈਂਦੇ ਹੋ।
ਉਸ ਏਰੀਆ ਦੇ ਵਿੱਚ ਐਗਰੀਕਲਚਰ ਜਿਹੜਾ ਬਿਲਕੁਲ ਖਤਮ ਹੋ ਜਾਏਗਾ, ਐਨੀਮਲ ਹਸਬੈਂਡਰੀ ਖਤਮ ਹੋ ਜਾਏਗੀ, ਸਾਡੇ ਦੁੱਧ ਦਹੀਂ ਵਗੈਰਾ ਨੂੰ ਦੇਣ ਦੀ ਜਿਹੜੀ ਸਾਡੀ ਸ਼ਮਤਾ ਹੈ ਉਹ ਪੂਰੀ ਮਿਟ ਜਾਏਗੀ ਮਿਟ ਜਾਏਗੀ। ਜਿੱਥੇ ਐਗਰੀਕਲਚਰ ਲੈਂਡ ਹੁੰਦਾ ਉੱਥੇ ਮਨਰੇਗਾ ਲੱਗ ਸਕਦੀ ਹੈ, ਮਨਰੇਗਾ ਲੱਗਣੀ ਬੰਦ ਹੋ ਜਾਏਗੀ, ਕੋਈ ਗਰੀਬ ਆਦਮੀ ਨੂੰ ਕੋਈ ਜੌਬ ਨਹੀਂ ਮਿਲੇਗਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਸਮਾਲ ਬਿਜ਼ਨਸ ਹੈ, ਬਾਰਬਰ ਹੋ ਗਿਆ, ਮਕੈਨਿਕ ਹੋ ਗਿਆ, ਸਵੀਟ ਸ਼ਾਪ ਵਾਲਾ ਹੋ ਗਿਆ, ਸਾਰੇ ਦੇ ਸਾਰੇ ਉਸ ਏਡੇ ਵੱਡੇ ਏਰੀਆ 'ਚ ਖਤਮ। ਸੋ ਇਹ ਗੱਲਾਂ ਜਿਹੜੀਆਂ ਨੇ ਇਹ ਬਹੁਤ ਵੱਡੀਆਂ ਨੈਗੇਟਿਵ ਪੁਆਇੰਟਸ ਹੈਗੀਆਂ ਨੇ। ਜਿਹੜੀ ਗੱਲ ਮੈਨੂੰ ਬਹੁਤ ਸਭ ਤੋਂ ਜ਼ਿਆਦਾ ਮੈਨੂੰ ਜਿਹੜੀ ਗੱਲ ਤੰਗ ਕਰਦੀ ਹੈ ਉਹ ਇਹ ਹੈ ਬਿਲਕੁਲ ਸਿੱਧੀ ਜਿਹੜੀ ਸਾਡੇ ਰਿਲੀਜਨ ਤੇ ਕਲਚਰ ਦੇ ਨਾਲ ਜੁੜੀ ਹੋਈ ਹੈ। ਸਿੱਖਾਂ ਨੇ, ਪੰਜਾਬੀਆਂ ਨੇ ਕਿੰਨੇ ਸਾਲ ਜਦੋਜਹਿਦ ਕੀਤਾ, ਪੰਜ ਛੇ ਸੌ ਸਾਲ ਹੋ ਗਏ ਬਾਬਾ ਗੁਰੂ ਨਾਨਕ ਦੇਵ ਜੀ ਦੇ ਆਉਣ ਦੇ ਬਾਅਦ। ਗੁਰੂ ਹਰਗੋਬਿੰਦ ਤੋਂ ਸ਼ੁਰੂ ਹੋਇਆ ਹੋਇਆ ਇਹ ਜਦੋਜਹਿਦ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ, ਉਹਦੇ ਬਾਅਦ ਸਾਡੇ ਮਿਸਲ ਆਏ, ਬਾਬਾ ਬੰਦਾ ਬਹਾਦਰ ਆਏ। ਕਾਹਦੇ ਵਾਸਤੇ? ਲੈਂਡ। ਸਾਰੀ ਲੜਾਈ ਕਿਹਦੀ ਸੀਗੀ? ਲੈਂਡ ਦੀ ਲੜਾਈ ਸੀਗੀ। ਪੰਜਾਬ ਦੀ ਜਿਹੜੀ ਪਵਿੱਤਰ ਧਰਤੀ ਹੈ ਇਹਦੀ ਲੜਾਈ ਸੀਗੀ। ਇਸ ਲੜਾਈ ਦੇ ਵਿੱਚ ਅਸੀਂ ਸੈਂਕੜੋ ਅਰਬਾਂ ਕੁਰਬਾਨੀਆਂ ਦਿੱਤੀਆਂ, ਸਾਡੇ ਗੁਰੂਆਂ ਪੀਰਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਉਹ ਲੈਂਡ ਅਸੀਂ ਮੁਗਲਾਂ ਕੋਲੋਂ ਤੇ ਉਹਦੇ ਕੋਲੋਂ ਜਿੱਤ ਲਿਆ। ਉਹਦੇ ਬਾਅਦ ਫਿਰ ਆਏ ਤੁਹਾਡੇ ਅੰਗਰੇਜ਼ ਆਏ, ਅਸੀਂ ਅੰਗਰੇਜ਼ਾਂ ਦੇ ਵੀ ਥੱਲੇ ਨਹੀਂ ਲੱਗੇ। ਜਿੰਨਾ ਅਸੀਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਪੰਜਾਬ ਨੇ ਜਦੋਜਹਿਦ ਕੀਤਾ, ਮੇਰੇ ਖਿਆਲ ਹੋਰ ਕਿਸੇ ਸਟੇਟ ਨੇ ਜਾਂ ਕਿਸੇ ਬੰਦੇ ਨੇ ਕੀਤਾ ਹੀ ਨਹੀਂ ਹੋਏਗਾ। ਹੁਣ ਸਾਡੇ ਵਾਸਤੇ ਤੇ ਇਹ ਲੈਂਡ ਹੀ ਸਭ ਕੁਝ ਹੈ। ਅਸੀਂ ਇੱਕ ਐਗਰੀਕਲਚਰ ਕਮਿਊਨਿਟੀ ਹੈਗੇ ਹਾਂ, ਸਾਡਾ ਪੂਰਾ ਕਲਚਰ ਜਿਹੜਾ ਹੈ ਉਹ ਲੈਂਡ ਦੇ ਉੱਤੇ ਬੇਸਡ ਹੈ। ਸਾਡੇ ਗਾਣੇ ਲੈਂਡ ਦੇ ਉੱਤੇ ਬੇਸਡ ਨੇ, ਸਾਡੇ ਗੁਰੂ ਪੀਰ ਲੈਂਡ ਦੇ ਉੱਤੇ ਬੇਸਡ ਨੇ, ਸਾਡਾ ਖਾਣਾ ਲੈਂਡ ਦੇ ਉੱਤੇ ਬੇਸਡ ਹੈ, ਸਾਡੇ ਕਸਟਮ, ਸਾਡਾ ਡਰੈਸ, ਸਭ ਕੁਝ ਸਾਡੇ ਲੈਂਡ ਦੇ ਉੱਤੇ ਬੇਸਡ ਹੈ। ਹੁਣ ਇਹ ਨਵੇਂ ਲੋਕ ਆ ਰਹੇ ਨੇ, ਇਹ ਜਿਹੜਾ ਇਹਨਾਂ ਨੇ ਇੱਥੇ ਬਣਾਉਣਾ ਹੈ, ਇਹ ਸਾਡੇ ਬੰਦੇ ਤੇ ਕਿੱਥੋਂ ਖਰੀਦਣਗੇ? ਉਹਨਾਂ ਦੇ ਉਹਨਾਂ ਨੇ ਤੇ ਖਰੀਦਣਾ ਨਹੀਂ, ਬਾਹਰ ਵਾਲੇ ਆ ਕੇ ਉਹਨੂੰ ਖਰੀਦਣਗੇ, ਕੋਈ ਕੰਮ ਕਰਨ ਦੀ ਕੋਸ਼ਿਸ਼ ਕਰਨਗੇ ਤੇ ਉਹਦੇ ਨਾਲ ਸਾਡਾ ਜਿਹੜਾ ਲੈਂਡ ਹੈ, ਸਾਡਾ ਕਲਚਰ ਹੈ, ਉਹ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਹੋ ਜਾਏਗਾ। ਮੈਂ ਤੁਹਾਨੂੰ ਅਰਬਨਾਈਜੇਸ਼ਨ ਦੇ ਬਾਰੇ ਇੱਕ ਗੱਲ ਦੱਸ ਦਵਾਂ, ਸੌਰੀ ਮੈਂ ਥੋੜਾ ਲੰਬਾ ਚੱਲ ਰਿਹਾ। ਅਰਬਨਾਈਜੇਸ਼ਨ ਇੱਕ ਐਸੀ ਚੀਜ਼ ਹੈ ਤੇ ਜਿਹੜੀ ਥਰਡ ਜਨਰੇਸ਼ਨ ਦੇ ਵਿੱਚ ਚੰਗੀ ਹੁੰਦੀ ਹੈ। ਥਰਡ ਜਨਰੇਸ਼ਨ, ਇਹਦਾ ਮਤਲਬ ਹੈ ਕਿ ਇੱਕ ਜਨਰੇਸ਼ਨ ਬਾਹਰ ਨਿਕਲੀ ਪਿੰਡ ਤੋਂ, ਦੂਸਰੀ ਜਨਰੇਸ਼ਨ ਨੇ ਕੋਈ ਪੜ੍ਹਾਈ ਕੀਤੀ, ਤੀਸਰੀ ਜਨਰੇਸ਼ਨ ਜਿਹੜੀ ਹੈ ਉਹ ਐਡਾ ਕੁ ਪੈਸਾ ਕਮਾ ਲੈਂਦੀ ਹੈ ਕਿ ਤੁਹਾਨੂੰ ਤੁਹਾਡੇ ਲੈਂਡ ਦੇ ਉੱਤੇ ਡਿਪੈਂਡੈਂਟ ਹੋਣਾ ਬੰਦ ਹੋ ਜਾਂਦਾ ਹੈ। ਉਹ ਟਾਈਮ ਹੁੰਦਾ ਲੈਂਡ ਨੂੰ ਵੇਚਣ ਦਾ। ਜਿਹੜਾ ਘਰ, ਜਿਹੜਾ ਪਰਿਵਾਰ ਲੈਂਡ ਨੂੰ ਆਪਣੀ ਥਰਡ ਜਨਰੇਸ਼ਨ ਕੰਮ ਕਰਕੇ ਤੇ ਬਾਹਰ ਕੋਈ ਕੰਮ ਖੋਲ ਕੇ ਜਾਂ ਕੰਮ ਸਿੱਖਣਾ ਜਾਂ ਪੜ੍ਹਾਈ ਦੇ ਬਗੈਰ ਵੇਚ ਦਿੰਦਾ, ਉਹ ਪਰਿਵਾਰ ਜਿਹੜਾ ਉਹ ਬਰਬਾਦ ਹੋ ਜਾਂਦਾ ਹੈ। ਸੋ ਇਸ ਗੱਲ ਦੇ ਵਾਸਤੇ ਤੁਸੀਂ ਸਡਨਲੀ ਜਿਹੜੇ ਪਿੰਡ ਨੇ ਉਹਨਾਂ ਨੂੰ ਡੀਪੋਪੂਲੇਟ ਕਰਕੇ ਕਹੋ ਕਿ ਅਸੀਂ ਤੁਹਾਨੂੰ ਅਰਬਨਾਈਜ਼ ਕਰ ਦੇਵਾਂਗੇ, ਉਹ ਪਿੰਡ ਕਦੀ ਉੱਥੇ ਰਹਿਣ ਵਾਲੇ ਪਿੰਡ ਵਾਲੇ ਕਦੀ ਨਹੀਂ ਵਸਦੇ। ਮੈਂ ਤੁਹਾਨੂੰ ਗੁਰਗਾਉਂ ਦੇ ਬਾਰੇ ਦੱਸ ਹੀ ਦਿੱਤਾ। ਜਦੋਂ ਮੈਂ ਕਿਧਰੇ ਜ਼ਮੀਨ ਖਰੀਦੀ ਸੀਗੀ, ਬੜੀ ਚੰਗੀ ਜ਼ਮੀਨ ਸੀਗੀ, ਕੋਈ ਫੌਜੀ ਨੇ ਕਹਿੰਦਾ ਜੀ ਮੇਰੇ ਬੱਚੇ ਕੰਮ ਨਹੀਂ ਕਰਦੇ, ਉਹਨਾਂ ਉਹਨਾਂ ਦੇ ਵਾਸਤੇ ਮੈਂ ਕੋਈ ਬਿਜ਼ਨਸ ਖੋਲਾਂਗਾ। ਟਰੱਕ ਲੈ ਲਏ, ਉਹ ਟਰੱਕ ਚੱਲੇ ਨਹੀਂ, ਜ਼ਮੀਨ ਵੀ ਗਈ, ਟਰੱਕ ਵੀ ਗਏ, ਘਰ ਵੀ ਗਿਆ, ਸਭ ਕੁਝ ਗਿਆ। ਸੋ ਇਹ ਬਹੁਤ ਲੋਕਾਂ ਦੇ ਨਾਲ ਹੁੰਦਾ। ਅਰਬਨਾਈਜੇਸ਼ਨ ਕਿਸੇ ਵੀ ਸਟੇਟ ਨੂੰ ਬੜਾ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਉਹਦੇ ਬਾਅਦ ਜੋ ਸਾਡੀ ਇਸ ਵੇਲੇ ਪੰਜਾਬ ਇੱਕ ਫਲੈਟ ਫਲੈਟ ਅਰਬਨ ਕਲਸਟਰ ਹੈ। ਫਲੈਟ ਅਰਬਨ ਕਲਸਟਰ ਦਾ ਮਤਲਬ ਹੁੰਦਾ ਹੈ ਇੱਥੇ ਹਾਈ ਰਾਈਜ਼ਸ ਜ਼ਿਆਦਾ ਨਹੀਂ ਨੇ। ਇੱਥੇ ਇੱਥੇ ਹਜੇ ਤੱਕ ਉਹ ਕਨਸੈਪਟ ਨਹੀਂ ਆਇਆ ਜਿਹਦੇ ਵਿੱਚ ਬੰਦੇ ਰਹਿਣਾ ਚਾਹਣਗੇ, ਫਲੈਟਸ ਦੇ ਵਿੱਚ ਰਹਿਣਾ ਚਾਹਣਗੇ। ਜਿਹਨੂੰ ਦੇਖੋ ਉਹ ਜ਼ਮੀਨ ਖਰੀਦ ਕੇ ਆਪਣੀ ਕੋਠੀ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਫਲੈਟ ਵਗੈਰਾ ਦੇ ਵਿੱਚ ਲੋਕ ਜ਼ਿਆਦਾ ਰਹਿੰਦੇ ਨਹੀਂ। ਇੱਥੇ ਇੰਡਸਟਰੀਅਲਾਈਜੇਸ਼ਨ ਜ਼ਿਆਦਾ ਹੈ ਨਹੀਂ ਹੈ। ਸੋ ਅਗਰ ਇੱਥੋਂ ਇੱਥੇ ਤੇ ਇੱਥੋਂ ਦੀ ਪੋਪੂਲੇਸ਼ਨ ਜਿਹੜੀ ਹੈ ਉਹ ਸਟੈਗਨੈਂਟ ਚੱਲ ਰਹੀ ਹੈ, ਉਹ ਕੋਈ ਵੱਧ ਨਹੀਂ ਰਹੀ ਹੈ। ਸੋ ਤੁਸੀਂ ਇਹ ਜਿਹੜੇ ਅਰਬਨ ਕਲਸਟਰ ਬਣਾ ਰਹੇ ਹੋ, ਕਿਹਦੇ ਵਾਸਤੇ ਬਣਾ ਰਹੇ ਹੋ? ਕੌਣ ਕੌਣ ਇਹਨਾਂ ਦੇ ਵਿੱਚ ਆ ਕੇ ਰਹੇਗਾ? ਕੌਣ ਉਹਨਾਂ ਘਰਾਂ 'ਚ ਰਹੇਗਾ? ਕੌਣ ਇੱਥੇ ਇੰਡਸਟਰੀ ਖੋਲ੍ਹੇਗਾ? ਕੌਣ ਇੱਥੇ ਕੰਮ ਕਰੇਗਾ? ਕੀ ਗਵਰਨਮੈਂਟ ਨੇ ਇਹਦੇ ਬਾਰੇ ਸੋਚਿਆ ਵਾ? ਗਵਰਨਮੈਂਟ ਕਹਿੰਦੀ ਹੈ ਕਿ ਗਵਰਨਮੈਂਟ ਦੇ ਕੋਲ ਚੌਦਾਂ ਹਜ਼ਾਰ ਇੱਥੇ ਇਲੀਗਲ ਕਾਲੋਨੀਜ਼ ਹੈਗੀਆਂ ਨੇ। ਬਈ ਤੁਸੀਂ ਜਿਹੜੀਆਂ ਇਲੀਗਲ ਕਾਲੋਨੀਜ਼ ਨੇ ਉਹਨਾਂ ਨੂੰ ਪਹਿਲੇ ਲੀਗਲਾਈਜ਼ ਕਰੋ, ਉਹਨਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਲੈ ਕੇ ਆਓ, ਉਹਨਾਂ ਨੂੰ ਤੁਸੀਂ ਡਿਵੈਲਪ ਕਰੋ। ਅੱਜ ਦੇ ਦਿਨ ਦੇ ਵਿੱਚ ਮੇਰੇ ਕੋਲ ਇੱਕ ਫਲੈਟ ਹੈਗਾ ਇੱਥੇ ਜ਼ੀਰਕਪੁਰ ਦੇ ਵਿੱਚ, ਉਹ ਮੇਰੇ ਖਿਆਲ ਦੋ ਸੌ ਸੱਤਰ ਘਰ ਨੇ। ਦੋ ਸੌ ਸੱਤਰ ਘਰਾਂ ਦੇ ਵਿੱਚੋਂ ਚਾਲੀ ਘਰ ਜਿਹੜੇ ਨੇ ਖਾਲੀ ਪਏ ਨੇ। ਤੇ ਐਸੀਆਂ ਕਿੰਨੀਆਂ ਕਾਲੋਨੀਜ਼ ਨੇ, ਐਸੀਆਂ ਕਿੰਨੀਆਂ ਜਗ੍ਹਾਵਾਂ ਨੇ ਜਿੱਥੇ ਕਿ ਇਸ ਤਰੀਕੇ ਦੇ ਨਾਲ ਫਲੈਟ ਜਿਹੜੇ ਨੇ ਖਾਲੀ ਪਏ ਨੇ। ਪਹਿਲੇ ਉਹਨਾਂ ਨੂੰ ਤੇ ਭਰ ਲਓ, ਸਾਡੇ ਕੋਲ ਬੰਦੇ ਹੈ ਨਹੀਂ। ਉਹ ਜ਼ੀਰਕਪੁਰ ਜਿੱਥੇ ਮੈਂ ਰਹਿੰਦਾ, ਉੱਥੇ ਅੱਠ ਮਾਲ ਬਣ ਰਹੇ ਨੇ। ਜਿਹੜਾ ਇੱਕ ਤਿਆਰ ਹੋਇਆ, ਉਸ ਮਾਲ ਦੇ ਵਿੱਚ ਕੋਈ ਖਰੀਦਣ ਵਾਲਾ ਹੈ ਨਹੀਂ, ਕੋਈ ਕਰਨ ਵਾਲਾ ਨਹੀਂ। ਸੋ ਦੇਅਰਫੋਰ ਪੁੱਛਣ ਵਾਲੀ ਗੱਲ ਹੈ ਕਿ ਇਹ ਅਗਰ ਐਸੇ ਅਰਬਨ ਕਲਸਟਰ ਬਣ ਵੀ ਜਾਂਦੇ ਨੇ, ਅਗਰ ਕੋਈ ਕੰਮ ਹੀ ਨਹੀਂ ਤੇ ਇਹ ਚੱਲਦੇ ਕਿੱਦਾਂ ਨੇ? ਦੋ ਗੱਲਾਂ। ਇੱਕ ਤੇ ਇਹਨਾਂ ਦੇ ਵਿੱਚ ਲੋਕ ਆਪਣੀ ਬਲੈਕ ਮਨੀ ਸੁੱਟ ਦਿੰਦੇ ਨੇ। ਬਲੈਕ ਮਨੀ ਨੂੰ ਵਾਈਟ ਕਰਨ ਦਾ ਇਹ ਸਭ ਤੋਂ ਚੰਗਾ ਤਰੀਕਾ ਹੈਗਾ ਤੇ ਚਲੋ ਜੀ ਉੱਥੇ ਪਾ ਦਿਓ ਤੇ ਬਾਅਦ ਦੇ ਵਿੱਚ ਕਦੀ ਉਹਨੂੰ ਵਾਈਟ ਕਰ ਦਾਂਗੇ ਜਦੋਂ ਜ਼ਰੂਰਤ ਪਏਗੀ, ਬੰਦ ਰੱਖਾਂਗੇ ਉਹਨੂੰ, ਕੋਈ ਪ੍ਰੋਬਲਮ ਨਹੀਂ ਹੈ। ਦੂਸਰਾ, ਐਨ ਆਰ ਆਈਜ਼ ਜਿਨ੍ਹਾਂ ਨੇ ਇੱਥੇ ਕੋਈ ਜ਼ਮੀਨ ਖਰੀਦਣੀ ਹੁੰਦੀ ਹੈ, ਉਹ ਆ ਜਾਂਦੇ ਨੇ। ਉਹਦੇ ਨਾਲ ਕੁਝ ਵਿਕਰੀ ਹੋ ਜਾਂਦੀ ਹੈ, ਜਿੰਨੀ ਕੁ ਹੋ ਜਾਂਦੀ ਹੈ ਪੰਜਾਹ ਸੱਠ ਪਰਸੈਂਟ, ਉਹਦੇ ਨਾਲ ਤੁਹਾਡਾ ਜਿਹੜਾ ਬੰਦਾ ਹੈ ਉਹਦੀ ਉਹ ਉਹਦੀ ਕੋਸਟ ਨਿਕਲ ਜਾਂਦੀ ਹੈ। ਸੋ ਸਾਨੂੰ ਇਸ ਤਰੀਕੇ ਦੀ ਅਰਬਨ ਕਲਸਟਰ ਬਣਾਉਣ ਦੀ ਪੰਜਾਬ ਦੇ ਵਿੱਚ ਹਜੇ ਤੱਕ ਜ਼ਰੂਰਤ ਹੀ ਨਹੀਂ। ਕਿਉਂ ਬਣਾ ਰਹੇ ਨੇ? ਕੀ ਇਹਨਾਂ ਦੀ ਮਨਸ਼ਾ ਹੈਗੀ ਹੈ? ਸੋ ਉਹੀ ਗੱਲ ਹੈ ਕਿ ਸਾਡੇ ਕੇਜਰੀਵਾਲ ਜੀ ਪਹਿਲੇ ਉਹਨਾਂ ਨੇ ਉਹ ਉਹ ਪਾਲਿਸੀ ਲਗਾਈ ਸੀਗੀ ਲਿਕਰ ਦੀ, ਉਹ ਉਹਨਾਂ ਦੀ ਚੱਲੀ ਨਹੀਂ, ਉੱਥੋਂ ਦੀ ਤੰਗ ਹੋ ਕੇ ਇੱਥੇ ਆ ਗਏ ਨੇ। ਹੁਣ ਇੱਥੇ ਉਹ ਸੋਚ ਰਹੇ ਨੇ ਕਿ ਮੈਂ ਕਿਹੜੇ ਤਰੀਕੇ ਦੇ ਨਾਲ ਪੈਸੇ ਥੋੜੇ ਹੜੇਕ ਲਵਾਂ, ਅੱਗੇ ਹੋਰ ਇਲੈਕਸ਼ਨਾਂ ਲੜਨੀਆਂ ਨੇ। ਸੋ ਇਹ ਗੱਲਾਂ ਜਿਹੜੀਆਂ ਨੇ ਚੱਲਦੀਆਂ ਨੇ। ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਨਾ। ਇਹ ਪੂਲਿੰਗ ਦੇ ਬਾਰੇ ਕਹਿੰਦੇ ਨੇ ਕਿ ਪੂਰੇ ਹਿੰਦੁਸਤਾਨ 'ਚ ਪੂਲਿੰਗ ਚੱਲ ਰਹੀ ਹੈ।
ਇੱਕ ਜਗ੍ਹਾ ਜਿੱਥੇ ਪੂਲਿੰਗ ਪਹਿਲੇ ਹੁੰਦੀ ਸੀਗੀ, ਹੁਣ ਬੰਦ ਹੋ ਗਈ ਹੈ ਤੇ ਜਿਹਨੇ ਬੜੀ ਸਕਸੈਸਫੁਲ ਸੀਗੀ, ਉਹ ਸੀ ਗੁਜਰਾਤ। But Gujarat is not a agriculture centric state, it is a industry and business centric state. ਉੱਥੇ ਉਹਨਾਂ ਨੇ ਪੂਲਿੰਗ ਕਰਕੇ ਬਹੁਤ ਜ਼ਿਆਦਾ ਪੈਸੇ ਕਮਾਏ ਨੇ, ਬਹੁਤ ਉਹਨਾਂ ਨੇ ਡਿਵੈਲਪਮੈਂਟ ਕੀਤੀ ਹੈ, ਕਿਉਂਕਿ ਉਹਦਾ ਤੇ ਪੰਜਾਬ ਦਾ ਬਹੁਤ ਫਰਕ ਹੈ। ਪੰਜਾਬ ਦੇ ਵਿੱਚ ਅਸੀਂ ਐਗਰੀਕਲਚਰ ਸੈਂਟਰਿਕ ਹੈਗੇ ਆ। ਸਾਨੂੰ ਸਾਨੂੰ ਆਂਦਾ ਹੀ ਸਾਡੀ ਬੇਸਿਕ ਜਿਹੜਾ ਕੰਮ ਹੈਗਾ ਉਹ ਜ਼ਮੀਨਾਂ ਦਾ ਹੈਗਾ। ਬਾਹਰ ਅਸੀਂ ਜਾ ਕੇ ਨੌਕਰੀ ਕਰਨੇ ਆ, ਵਾਪਸ ਆਪਣੀਆਂ ਜ਼ਮੀਨਾਂ 'ਚ ਆ ਜਾਂਦੇ ਆ। ਸੋ ਜੋ ਗੁਜਰਾਤ ਦਾ ਮਾਡਲ ਹੈ ਉਹ ਜਾਂ ਜਿਹੜਾ ਦਿੱਲੀ ਦਾ ਮਾਡਲ ਹੈ, ਉਹ ਪੰਜਾਬ ਦੇ ਵਿੱਚ ਨਹੀਂ ਲੱਗ ਸਕਦਾ। ਦੂਸਰੀ ਜਗ੍ਹਾ ਜਿੱਥੇ ਇਹ ਹੋਈ ਹੈ, ਉਹ ਹੈ ਅਮਰਾਵਤੀ। ਅਮਰਾਵਤੀ ਦੇ ਵਿੱਚ ਉਹਨਾਂ ਨੇ ਕਿਹਾ, ਬੜੀਆਂ ਵੱਡੀਆਂ ਗੱਲਾਂ ਕੀਤੀਆਂ ਸੀਗੀਆਂ ਕਿ ਅਸੀਂ ਜੀ ਇੱਥੇ ਤੁਹਾਡਾ ਸਵਰਗ ਬਣਾ ਦੇਵਾਂਗੇ। ਇਸ ਵੇਲੇ ਲੋਕਾਂ ਕੋਲ ਦੋ ਦੋ ਤਿੰਨ ਤਿੰਨ ਸੌ ਗੱਜ ਵੀ ਜ਼ਮੀਨ ਉੱਥੇ ਨਹੀਂ ਰਹਿ ਗਈ। ਤੇ ਉਹਨਾਂ ਨੇ ਇਹ ਦੇਖਿਆ ਕਿ ਜਿਹੜੀ ਅਮਰਾਵਤੀ ਦੇ ਸਿਟੀ ਦੇ ਨਾਲ ਦੀ ਜ਼ਮੀਨ ਹੈ, ਉੱਥੇ ਵੀ ਐਗਰੀਕਲਚਰ ਨੂੰ ਪ੍ਰੋਬਲਮ ਹੋ ਗਿਆ, ਕਿਉਂਕਿ ਪਾਣੀ ਦੀ ਆਉਣ ਦੀ ਜ਼ਮੀਨ ਦੇ ਉੱਤੇ ਬਹੁਤ ਜ਼ਿਆਦਾ ਇਫੈਕਟ ਹੋ ਰਿਹਾ ਪੋਪੂਲੇਸ਼ਨ ਦੇ ਨਾਲ। ਸੋ ਦੇਅਰਫੋਰ ਇਹ ਅਰਬਨ ਕਲਸਟਰਸ ਤੇ ਇਹ ਜਿਹੜੀ ਪੂਲਿੰਗ ਹੈਗੀ ਹੈ, ਇਹਦੇ ਨਾਲ ਕਿਸੇ ਦਾ ਕੋਈ ਫਾਇਦਾ ਨਹੀਂ ਹੁੰਦਾ। ਅਸੀਂ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਨਾਲ ਇਹ ਐਸੀ ਐਸੀ ਅਰਬਨ ਏਰੀਆਜ਼ ਪਹਿਲੇ ਵੀ ਬਹੁਤ ਕ੍ਰੀਏਟ ਕੀਤੇ ਨੇ। ਨਿਊ ਚੰਡੀਗੜ੍ਹ ਕ੍ਰੀਏਟ ਕੀਤਾ ਹੈ, ਮੋਹਾਲੀ ਕ੍ਰੀਏਟ ਕੀਤਾ ਹੈ, ਅਸੀਂ ਪੰਚਕੂਲਾ ਸਾਡੇ ਨਾਲ ਹਰਿਆਣਾ ਨੇ ਕ੍ਰੀਏਟ ਕੀਤਾ ਹੈ। ਉਹ ਚੰਗੇ ਮਾਡਲ ਸੀਗੇ। ਉਹ ਉਹ ਜਿਹੜੇ ਮਾਡਲ ਨੇ, ਉਹ ਫੋਲੋ ਕਰਨ ਵਾਲੇ ਮਾਡਲ ਨੇ। ਜਿਹੜਾ ਮਾਡਲ ਇਹਨਾਂ ਨੇ ਕੀਤਾ ਹੈ, ਇਹ ਮਾਡਲ ਚੱਲਣ ਵਾਲਾ ਨਹੀਂ ਹੈ ਤੇ ਇਸ ਵਾਸਤੇ ਬੀਜੇਪੀ ਇਸ ਮਾਡਲ ਦੀ ਪੂਰੀ ਤਰ੍ਹਾਂ ਨਾਲ ਨਿੰਦਾ ਕਰਦੀ ਹੈ, ਇਹਨੂੰ ਰਿਜੈਕਟ ਕਰਦੀ ਹੈ। ਬੀਜੇਪੀ ਇਸ ਮਾਡਲ ਦੇ ਖਿਲਾਫ ਹਰ ਤਰੀਕੇ ਦੇ ਨਾਲ ਪਹਿਲੇ ਅਵੇਅਰਨੈਸ ਕ੍ਰੀਏਟ ਕਰੇਗੀ, ਫਿਰ ਅਸੀਂ ਕੋਰਟ ਜਾਵਾਂਗੇ, ਅਸੀਂ ਲੋਕਾਂ ਨੂੰ ਜਾਗਰਤ ਕਰਾਂਗੇ ਤੇ ਇਹ ਅਸੀਂ ਕਦੀ ਨਹੀਂ ਹੋਣ ਦੇਵਾਂਗੇ ਕਿ ਸਾਡੇ ਜਿਹੜੇ ਕਿਸਾਨ ਭਰਾ ਨੇ ਤੇ ਜਿਹੜੇ ਸਾਡੇ ਮਾਰਜਨਲਾਈਜ਼ਡ ਫਾਰਮਰਸ ਨੇ, ਉਹਨਾਂ ਦੇ ਨਾਲ ਧੋਖੇ ਦੇ ਨਾਲ ਉਹਨਾਂ ਨੂੰ ਡੈਸਟੀਟਿਊਟ ਬਣਾਤਾ ਜਾਏ, ਉਹਨਾਂ ਨੂੰ ਸੜਕਾਂ ਤੇ ਲੈ ਕੇ ਆਇਆ ਜਾਏ। ਐਡਾ ਹੀ ਕਹਿ ਕੇ ਮੈਂ ਆਪਣੇ ਵੱਲੋਂ ਜੋ ਮੈਂ ਕਹਿਣਾ ਉਹਨੂੰ ਵਿਰਾਮ ਦਿੰਦਾ। Thank you very much for giving me this time, and ਅਗਰ ਤੁਹਾਡੇ ਕੋਈ ਸਵਾਲ ਨੇ, ਮੈਂ ਜ਼ਰੂਰ ਲੈਣ ਨੂੰ ਤਿਆਰ ਹਾਂ।
Thank you, sir. Thank you.